ਹੂੰ।
ਓਏ ਹੋਏ ਹੋਏ ਹੋਏ। ਹੂੰ।
ਨੀ ਮੈਂ ਮੰਡੀ ਤੋਂ ਜਾ ਸਬਜੀ ਲਿਆਵਾਂ ਕੁੜੀਏ ਨੀ।
ਵਾਹ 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 ਵਾਹ। ਤੁਸੀਂ ਸਬਜ਼ੀ ਵੇਚਣ ਤੋਂ ਇਲਾਵਾ ਹੋਰ ਕੀ ਕੀ ਵੇਚ ਲੈਂਦੇ ਸੀ?
ਗਾਇਕੀ ਦੀ ਇੰਟਰਵਿਊ ਲੈਣਾ ਹੈ ਜਾਂ ਮੇਰੀ ਸਬਜੀ ਦੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਪਾਰਸ ਮੰਮਾ ਤੇ ਤੁਸੀਂ ਦੇਖ ਰਹੇ ਹੋ ਚੈਨਲ mrsukhpreet। ਅੱਜ ਤੁਹਾਨੂੰ ਉਸ ਮਹਾਨ ਸ਼ਖਸੀਅਤ, ਉਹ ਰੱਬੀ ਰੂਹ ਜਿਨ੍ਹਾਂ ਦੇ ਕਾਫੀ ਗੀਤ ਮਾਰਕੀਟ ਦੇ ਵਿੱਚ ਰਿਲੀਜ਼ ਹੋ ਚੁੱਕੇ ਹਨ, ਬਲਕਿ ਬਹੁਤ ਹਿੱਟ ਹੋ ਚੁੱਕੇ ਹਨ। ਆਓ ਤੁਹਾਨੂੰ ਬੁਲਾਉਂਦੇ ਆ ਮਸ਼ਹੂਰ ਗਾਇਕ ਮਿਸਟਰ ਸ਼ਰਮੀਲਾ ਜੀ। ਸਤਿ ਸ਼੍ਰੀ ਅਕਾਲ ਸ਼ਰਮੀਲਾ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕਿਆ ਹੀ ਬਾਤ, ਕਿਆ ਹੀ ਬਾਤ ਹੈ ਜੀ। ਹਾਂਜੀ ਸ਼ਰਮੀਲਾ ਜੀ, ਤੁਹਾਡਾ mrsukhpreet channel ਤੇ ਸਵਾਗਤ ਹੈ। ਅੱਛਾ ਸ਼ਰਮੀਲਾ ਜੀ, ਅਸੀਂ ਅੱਜ ਇਹ ਜਾਣਨਾ ਚਾਹੁੰਦੇ ਹਾਂ ਤੁਹਾਡੀ ਗਾਇਕੀ ਦੀ ਸ਼ੁਰੂਆਤ ਕਦੋਂ ਅਤੇ ਕਿਵੇਂ ਹੋਈ ਅਤੇ ਤੁਸੀਂ ਗਾਇਕੀ ਤੋਂ ਪਹਿਲਾਂ ਕੀ ਸੀ?
ਆ ਗਾਇਕੀ ਤੋਂ ਪਹਿਲਾਂ ਮੈਂ ਸਬਜ਼ੀ ਵੇਚਦਾ ਸੀ।
ਵਾਹ ਜੀ ਵਾਹ, ਕਿਆ ਹੀ ਬਾਤ ਹੈ। ਇਹ ਹੁੰਦੀਆਂ ਮਿਹਨਤਾਂ, ਸਟਰਗਲ, ਮਿਹਨਤੀ ਬਣੋ। ਇਹ ਰੱਬ ਦੀ ਰੂਹ ਥੱਲਿਓਂ ਉੱਪਰ ਗਈ ਹੈ ਉੱਠ ਕੇ। ਵਾਹ ਜੀ ਵਾਹ। ਹਾਂਜੀ ਸ਼ਰਮੀਲਾ ਜੀ, ਚਲੋ ਦੱਸੋ ਤੁਸੀਂ ਆਪਣੀ ਸ਼ੁਰੂਆਤ ਕਿਵੇਂ ਕੀਤੀ?
ਇੱਕ ਦਿਨ ਮੈਂ ਗਾ ਕੇ ਸਬਜ਼ੀ ਵੇਚ ਰਿਹਾ ਸੀ।
ਓਏ ਹੋਏ ਹੋਏ, ਗਾ ਕੇ ਸਬਜ਼ੀ ਵੇਚਣਾ ਇਹ ਇੱਕ ਕਲਾ ਹੈ। ਗਾ ਕੇ ਸਬਜ਼ੀ ਵੇਚਣਾ ਕੋਈ ਵੇਚ ਨਹੀਂ ਸਕਦਾ।
ਇੱਕ ਦਿਨ ਮੈਂ ਗਾ ਕੇ ਸਬਜ਼ੀ ਵੇਚ ਰਿਹਾ ਸੀ, ਅਚਾਨਕ ਇੱਕ ਗੱਡੀ ਮੇਰੇ ਕੋਲ ਦੀ ਲੰਘੀ।
ਹਾਂਜੀ। ਅੱਛਾ ਜੀ। ਓਏ ਹੋਏ ਹੋਏ, ਕਿਆ ਅੰਦਾਜ਼ ਦੇਖੋ, ਗੱਡੀ ਕੋਲ ਆਈ।
ਫਿਰ ਉਹ ਗੱਡੀ ਮੇਰੇ ਕੋਲ ਵਾਪਸ ਆ ਗਈ।
ਓਏ ਹੋਏ ਹੋਏ, ਫਿਰ?
ਮੈਨੂੰ ਲੱਗਾ ਸ਼ਾਇਦ ਉਹ ਗੱਡੀ ਸਬਜ਼ੀ ਲੈਣ ਆਈ,
ਅੱਛਾ ਜੀ।
ਪਰ ਨਹੀਂ, ਗੱਡੀ ਮੇਰੇ ਕੋਲ ਆ ਕੇ ਖੜ ਗਈ।
ਗੱਡੀ ਖੜ ਗਈ।
ਤੇ ਮੈਂ ਵੀ ਆਪਣੀ ਰੇਹੜੀ ਦੀਆਂ ਬ੍ਰੇਕਾਂ,
ਓਏ ਹੋਏ ਹੋਏ ਹੋਏ,
ਮਤਲਬ ਕਿ ਆਪਣੀ ਰੇਹੜੀ ਰੋਕ ਲਈ।
ਰੋਕ ਲਈ।
ਗੱਡੀ ਵਾਲਾ ਮੈਨੂੰ ਕਹਿੰਦਾ, ਆ ਹੁਣੇ ਕੁਝ ਤੂੰ ਗਾ ਰਿਹਾ ਸੀ।
ਅੱਛਾ, ਗੱਡੀ ਵਾਲਾ ਤੁਹਾਨੂੰ ਕਹਿੰਦਾ ਤੂੰ ਹੁਣੇ ਕੁਛ ਗਾ ਰਿਹਾ ਹੈ।
ਜੀ।
ਚਲੋ, ਇਹ ਹੁੰਦੀ ਜੇ ਰੱਬ ਦੀ ਨਿਗਾਹ ਸਵੱਲੀ। ਕਹਿੰਦੇ ਰੱਬ ਦੀ ਨਿਗਾਹ ਜੇ ਪੱਥਰ ਤੇ ਵੀ ਪੈ ਜਾਵੇ ਤਾਂ ਉਹ ਸੋਨਾ ਬਣ ਜਾਂਦਾ ਹੈ। ਫਿਰ?
ਗੱਡੀ ਵਾਲਾ ਮੈਨੂੰ ਕਹਿੰਦਾ, ਤੂੰ ਹੁਣੇ ਕੁਝ ਗਾ ਰਿਹਾ ਸੀ, ਮੈਨੂੰ ਗਾ ਕੇ ਸੁਣਾ, ਤੂੰ ਕੀ ਗਾ ਰਿਹਾ?
ਅੱਛਾ ਜੀ। ਵਾਹ ਜੀ ਵਾਹ, ਫਿਰ ਤੁਸੀਂ ਗਾ ਕੇ ਸੁਣਾਇਆ?
ਜੀ।
ਉਹ ਚਾਰ ਲਾਈਨਾਂ ਇੱਧਰ ਪੇਸ਼ ਕਰ ਸਕਦੇ ਹੋ, ਸਾਡੇ ਰੂਬਰੂ ਹੋ ਸਕਦੀਆਂ ਨੇ?
ਜ਼ਰੂਰ ਜ਼ਰੂਰ ਜ਼ਰੂਰ।
ਵਾਹ ਜੀ ਵਾਹ, ਕਿਆ ਹੀ ਬਾਤ ਹੈ ਸ਼ਰਮੀਲਾ ਜੀ। ਚਲੋ ਆਉਣ ਦੋ।
ਹਾਂ
ਓਏ ਹੋਏ ਹੋਏ। ਹੂੰ।
ਹਾਂ।
ਸ਼ਰਮੀਲਾ ਜੀ, ਓਏ ਹੋਏ, ਸ਼ਰਮੀਲਾ ਜੀ, ਜੇ ਤੁਹਾਡਾ ਗਲਾ ਨਹੀਂ ਸਾਫ਼, ਤੁਸੀਂ ਸਾਈਡ ਤੇ ਜਾ ਕੇ ਥੁੱਕ ਵੀ ਸਕਦੇ ਹੋ।
ਨਹੀਂ ਨਹੀਂ, ਓਕੇ ਓਕੇ ਓਕੇ।
ਓਕੇ ਓਕੇ, ਠੀਕ ਹੈ, ਠੀਕ ਹੈ, ਚਲੋ ਆਉਣ ਦੋ, ਆਉਣ ਦੋ, ਆਉਣ ਦੋ, ਪੇਸ਼ ਕਰੋ।
ਹੂੰ ਹੂੰ
ਓਏ ਹੋਏ ਹੋਏ ਹੋਏ, ਹੂੰ,
ਨੀ ਮੈਂ ਮੰਡੀ ਤੋਂ ਜਾ ਸਬਜੀ ਲਿਆਵਾਂ ਕੁੜੀਏ ਨੀ,
ਵਾਹ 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 ਵਾਹ,
ਨੀ ਮੈਂ ਮੰਡੀ ਤੋਂ ਜਾ ਸਬਜੀ ਲਿਆਵਾਂ ਕੁੜੀਏ ਨੀ,
ਕੁੜੀਏ ਨੀ,
ਤੇ ਵੇਚਾਂ ਪਿੰਡ ਪਿੰਡ ਹੋਕਾ ਲਾ ਕੇ ਮੁਟਿਆਰੇ।
ਓਏ ਹੋਏ ਹੋਏ ਹੋਏ, ਕਿਆ ਅੰਦਾਜ਼ ਹੈ ਸ਼ਰਮੀਲਾ ਜੀ ਦਾ।
ਬੋਰੀ ਆਲੂਆਂ ਦੀ, ਬੋਰੀ ਆਲੂਆਂ ਦੀ ਤੇ ਕੋਲ ਮੇਰੇ ਆ ਮਿਰਚਾਂ ਨੀ,
ਓਏ ਹੋਏ ਹੋਏ ਹੋਏ
ਲੈ ਜਾ ਲੈ ਜਾ ਗੋਭੀ ਮਿਰਚਾਂ ਜਾਂ ਚੱਪਣ ਕੱਦੂ ਭਾਰੇ, ਚੱਪਣ ਕੱਦੂ ਭਾਰੇ।
ਓਏ ਹੋਏ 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 ਹੋਏ, ਵਾਹ ਜੀ ਵਾਹ ਸ਼ਰਮੀਲਾ ਜੀ,
ਨੀ ਮੈਂ ਮੰਡੀ ਤੋਂ ਜਾ ਸਬਜੀ ਲਿਆਵਾਂ ਕੁੜੀਏ ਨੀ, ਤੇ ਵੇਚਾਂ ਪਿੰਡ ਪਿੰਡ ਹੋਕਾ ਲਾ ਕੇ ਮੁਟਿਆਰੇ।
ਕੁੜੀਏ ਨੀ ਮੁਟਿਆਰੇ, ਵਾਹ ਜੀ ਵਾਹ, ਕਿਆ ਹੀ ਬਾਤ ਹੈ, ਕਿਆ ਅੰਦਾਜ਼ ਹੈ ਸ਼ਰਮੀਲਾ ਜੀ ਦਾ। ਖੂਬਸੂਰਤ ਅੰਦਾਜ਼ ਦੇ ਵਿੱਚ ਸਬਜ਼ੀ ਵੇਚਦੇ ਰਹੇ ਨੇ ਸ਼ਰਮੀਲਾ ਜੀ।
ਜੀ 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 ਜੀ। ਮੇਰੇ ਕੋਲ ਤਾਂ ਪਿੰਡ ਦੀਆਂ ਬੁੱਢੀਆਂ, ਬਹੁਤ ਬੁੱਢੀਆਂ ਸਬਜ਼ੀ ਲੈਂਦੀਆਂ ਸੀ।
ਓਏ ਹੋਏ ਹੋਏ ਹੋਏ, ਮਤਲਬ ਕਿ ਤੁਹਾਡਾ ਗਾਹਕ ਨਹੀਂ ਟੁੱਟਦਾ ਸੀ।
ਜੀ ਜੀ ਜੀ।
ਓਏ ਹੋਏ ਹੋਏ
ਹੋਰਾਂ ਪਿੰਡਾਂ ਦੀਆਂ ਬੁੱਢੀਆਂ ਮੈਨੂੰ ਕਹਿੰਦੀਆਂ ਸੀ, ਸਾਡੇ ਪਿੰਡ ਵੀ ਆ ਜਾਇਆ ਕਰੋ, ਸਾਨੂੰ ਵੀ ਸਾਨੂੰ ਵੀ ਸਬਜ਼ੀ ਦੇ ਦਿਆ ਕਰੋ।
ਓਏ ਹੋਏ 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 ਹੋਏ, ਕਿਆ ਬਾਤ ਹੈ। ਮਤਲਬ ਕਿ ਸ਼ਰਮੀਲਾ ਜੀ ਨੂੰ ਗਾਇਕੀ ਤੋਂ ਪਹਿਲਾਂ ਚਾਹੇ ਉਹ ਸਬਜ਼ੀ ਵੇਚਦੇ ਸੀ, ਦੂਸਰੇ ਪਿੰਡਾਂ ਤੋਂ ਵੀ ਆਫਰਾਂ ਆਉਂਦੀਆਂ ਰਹੀਆਂ ਨੇ ਕਿ ਸਾਡੇ ਪਿੰਡ ਆ ਕੇ ਵੀ ਸਬਜ਼ੀ ਵੇਚਿਆ ਕਰ।
ਜੀ।
ਅੱਛਾ ਸ਼ਰਮੀਲਾ ਜੀ, ਸ਼ਰਮੀਲਾ ਜੀ, ਦਰਸ਼ਕ ਸਾਡੇ ਜਾਣਨਾ ਚਾਹੁੰਦੇ ਹਨ ਕਿ ਉਹ ਜਿਹੜਾ ਗੱਡੀ ਵਾਲਾ ਸੀ ਉਹ ਕੌਣ ਸੀ?
ਕਿਹੜੇ ਦਰਸ਼ਕ?
ਜੋ ਆਪਾਂ ਨੂੰ ਦੇਖ ਰਹੇ ਨੇ ਆਪਣੇ ਦਰਸ਼ਕ।
ਉਹ ਯਾਰ, ਚਾਰ ਤੇ ਬੰਦੇ ਆਪਣੀ ਵੀਡੀਓ ਦੇਖਦੇ ਨੇ, ਕਾਸ਼, ਜੱਸੀ, ਕਾਲਾ ਤੇ ਬੂਟਾ। ਕਿਹੜੇ ਦਰਸ਼ਕਾਂ ਦੀਆਂ ਗੱਲਾਂ ਕਰ ਰਹੇ ਹੋ ਤੁਸੀਂ? ਤੁਸੀਂ ਤੇ ਐਵੇਂ ਹੀ ਐਵੇਂ ਹੀ ਫੀਲਿੰਗਾਂ ਲਈ ਜਾਂਦੇ ਹੋ।
ਰੁਕੋ ਰੁਕੋ ਰੁਕੋ, ਦੇਖ ਲਓ ਆ ਤੁਹਾਡੇ ਕਰਕੇ ਮੈਨੂੰ ਅੱਜ ਇਹਨਾਂ ਦਾ ਮਿਹਣਾ ਸੁਣਨਾ ਪਿਆ। ਤੁਹਾਡੇ ਅੱਗੇ ਵੀ ਇੱਕ ਬੇਨਤੀ ਆ ਕਿ ਆਪਣੀਆਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਤਾਂ ਕਿ ਆਪਣੇ ਸਾਰੇ ਦਰਸ਼ਕ ਵੀਡੀਓ ਵੇਖਣ। ਅੱਛਾ ਸ਼ਰਮੀਲਾ ਜੀ, ਮੇਰਾ ਅਗਲਾ ਸਵਾਲ ਇਹ ਹੈ ਕਿ ਤੁਸੀਂ ਸਬਜ਼ੀ ਵੇਚਣ ਤੋਂ ਇਲਾਵਾ ਹੋਰ ਕੀ ਕੀ ਵੇਚ ਲੈਂਦੇ ਸੀ?
ਮੈਂ ਲਸਣ ਵੇਚਿਆ,
ਓਏ ਹੋਏ,
ਮੈਂ ਮੂਲੀਆਂ ਵੇਚੀਆਂ,
ਓਹੋ,
ਅੰਬਾਂ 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 ਦਾ ਸੀਜ਼ਨ ਵੀ ਮੈਂ ਲਗਾ ਲੈਂਦਾ ਸੀ।
ਅੰਬ, ਅੱਛਾ ਜੀ।
ਇੱਕ ਮਿੰਟ ਯਾਰ, ਤੂੰ ਮੇਰੀ ਇੱਥੇ ਗਾਇਕੀ ਦੀ ਇੰਟਰਵਿਊ ਲੈਣਾ ਹੈ ਜਾਂ ਮੇਰੀ ਸਬਜ਼ੀ ਦੀ?
ਓ ਹੋ ਹੋ ਹੋ, ਨਹੀਂ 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 ਸ਼ਰਮੀਲਾ ਜੀ, ਮੇਰੀ ਗੱਲ ਸੁਣੋ, ਗੱਲ ਸੁਣੋ, ਉਹ ਕਿੱਧਰ ਜਾਈ ਜਾ ਰਹੇ ਜੇ?
ਕਮਾਲ ਕਮਾਲ ਕਰਦਾ ਯਾਰ ਤੂੰ, ਕਮਾਲ ਕਰਦਾ ਯਾਰ ਤੂੰ, ਕਮਾਲ ਕਰਦਾ,
ਉਹ ਸ਼ਰਮੀਲਾ ਜੀ, ਤੁਸੀਂ ਤਾਂ ਗੁੱਸਾ ਕਰ ਗਏ। ਉਹ ਇੱਧਰ ਆਓ ਸ਼ਰਮੀਲਾ ਜੀ। ਸ਼ਰਮੀਲਾ ਜੀ ਥੋੜੇ ਗੁੱਸੇ ਵਾਲੇ ਨੇ, ਮਨਾਉਣਾ ਪੈਣਾ ਇਹਨਾਂ ਨੂੰ।
ਕਮਾਲ ਕਰਦਾ ਯਾਰ ਤੂੰ,
ਨਹੀਂ ਨਹੀਂ, ਇੱਧਰ ਆਓ ਸ਼ਰਮੀਲਾ ਜੀ, ਇੱਧਰ ਆਓ। ਓਹੋ ਸ਼ਰਮੀਲਾ ਜੀ, ਸ਼ਰਮੀਲਾ ਜੀ ਇੱਧਰ ਆਓ, ਇੱਧਰ ਆਓ, ਬੈਠੋ ਬੈਠੋ।
ਯਾਰ ਤੂੰ ਕਮਾਲ ਕਰਦਾ ਤੂੰ। ਨਹੀਂ, ਤੂੰ ਮੈਨੂੰ ਦੱਸ, ਗਾਇਕੀ ਦੀ ਇੰਟਰਵਿਊ ਲੈਣਾ ਹੈ ਜਾਂ?
ਨਹੀਂ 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 ਸ਼ਰਮੀਲਾ ਜੀ, ਆਪਾਂ ਅਗਲੇ ਸਵਾਲ ਵੱਲ ਜਾਂਦੇ ਹਾਂ। ਸ਼ਰਮੀਲਾ ਜੀ, ਤੁਸੀਂ ਇਹ ਦੱਸੋ ਕਿ ਤੁਹਾਡੇ ਹੁਣ ਤੱਕ ਦੇ ਕਿੰਨੇ ਗੀਤ ਮਾਰਕੀਟ ਦੇ ਵਿੱਚ ਆ ਚੁੱਕੇ ਨੇ? ਹਾਂਜੀ।
ਹੁਣ ਤੱਕ ਮੈਂ ਕਾਫੀ ਗੀਤ ਮਾਰਕੀਟ ਦੇ ਵਿੱਚ ਲਿਆ ਚੁੱਕਾ ਤੇ ਕਾਫੀ ਗੀਤ ਮੇਰੇ ਲਿਖੇ ਨੇ ਜਿਹੜੇ ਮਾਰਕੀਟ ਦੇ ਵਿੱਚ ਆਉਣੇ ਆ।
ਓਏ ਹੋਏ ਓਏ, ਸ਼ਰਮੀਲਾ ਜੀ ਦੇ ਕੋਲ ਬਹੁਤ ਸਾਰੇ ਗੀਤ ਲਿਖੇ ਹੋਏ ਹਨ ਤੇ
ਮਤਲਬ ਕਿ ਕਾਫੀ ਗੀਤ ਮੈਂ ਦਰਸ਼ਕਾਂ ਦੀ ਝੋਲੀ ਪਾ ਚੁੱਕਿਆ।
ਓਏ ਹੋਏ ਹੋਏ, ਕੀ ਬਾਤ ਹੈ। ਅੱਛਾ ਸ਼ਰਮੀਲਾ ਜੀ, ਦਰਸ਼ਕ ਤੁਹਾਡਾ ਇੱਕ ਰੰਗ ਹੋਰ ਸੁਣਨਾ ਚਾਹੁੰਦੇ ਹਨ। ਸ਼ਰਮੀਲਾ ਜੀ, ਉਹ ਗੀਤ ਸੁਣਾਓ ਜੋ ਤੁਸੀਂ ਰੂਹ ਦੇ ਨਾਲ ਲਿਖਿਆ ਹੋਵੇ, ਤੁਹਾਡੇ ਦਿਲ ਦੇ ਬਹੁਤ ਕਰੀਬ ਹੋਵੇ।
ਜ਼ਰੂਰ ਜ਼ਰੂਰ ਜ਼ਰੂਰ।
ਹਾਂਜੀ, ਆਉਣ ਦਿਓ ਜੀ। ਓਏ ਹੋਏ ਓਏ ਹੋਏ, ਸ਼ਰਮੀਲਾ ਜੀ, ਜੇ ਤੁਹਾਡਾ ਗਲਾ ਨਹੀਂ ਸਾਫ਼, ਤੁਸੀਂ ਸਾਈਡ ਤੋਂ ਜਾ ਕੇ ਥੁੱਕ ਸਕਦੇ ਹੋ।
ਓਕੇ ਓਕੇ।
ਓਏ ਹੋਏ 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 ਹੋਏ, ਕਿਆ ਹੀ ਬਾਤ ਹੈ ਸ਼ਰਮੀਲਾ ਜੀ। ਓਏ ਹੋ ਹੋ, ਇੱਕ ਵੱਖਰਾ ਅੰਦਾਜ਼।
ਆ ਜਾ ਤੂੰ ਬਾਹਰ ਕੁੜੀਏ,
ਓਏ ਹੋਏ ਹੋਏ ਹੋਏ, ਆ ਜਾ ਤੂੰ ਬਾਹਰ ਕੁੜੀਏ,
ਆ ਜਾ ਤੂੰ ਬਾਹਰ ਕੁੜੀਏ, ਲੈ ਜਾ ਤੂੰ ਪਿਆਜ਼ ਕੁੜੀਏ। ਆ ਜਾ ਤੂੰ ਬਾਹਰ ਕੁੜੀਏ, ਲੈ ਜਾ ਤੂੰ ਪਿਆਜ਼ ਕੁੜੀਏ। ਗਜਰਾਂ ਨਾਲ ਮਟਰ ਮੈਂ ਵੇਚਾਂ, ਵੇਚਾਂ ਮੈਂ ਸਾਗ ਕੁੜੀਏ।
ਗਜਰਾਂ ਨਾਲ
ਗਜਰਾਂ ਨਾਲ ਮਟਰ ਮੈਂ ਵੇਚਾਂ, ਵੇਚਾਂ ਮੈਂ ਸਾਗ ਕੁੜੀਏ।
ਮੈਂ ਵੇਚਾਂ ਕੁੜੀਏ,
ਆ ਜਾ ਤੂੰ ਬਾਹਰ ਕੁੜੀਏ, ਲੈ ਜਾ ਤੂੰ ਪਿਆਜ਼ ਕੁੜੀਏ।
ਲੈ ਜਾ ਤੂੰ ਪਿਆਜ਼ ਕੁੜੀਏ।
ਆ ਜਾ ਤੂੰ ਬਾਹਰ ਕੁੜੀਏ, ਲੈ ਜਾ ਤੂੰ ਪਿਆਜ਼ ਕੁੜੀਏ। ਆ ਜਾ ਤੂੰ ਬਾਹਰ ਕੁੜੀਏ, ਲੈ ਜਾ ਤੂੰ ਪਿਆਜ਼ ਕੁੜੀਏ।
ਵਾਹ ਜੀ ਵਾਹ, ਇੱਕ ਵੱਖਰਾ ਅੰਦਾਜ਼, ਸਬਜ਼ੀ ਵੇਚਣ ਦਾ ਇੱਕ ਹੋਰ ਵੱਖਰਾ ਅੰਦਾਜ਼ ਤੁਹਾਡੇ ਸਾਹਮਣੇ ਪੇਸ਼ ਕੀਤਾ ਹੈ ਮਿਸਟਰ ਸ਼ਰਮੀਲਾ ਜੀ ਨੇ।
ਜੀ
ਸੋ ਬਹੁਤ ਬਹੁਤ ਤਾੜੀਆਂ ਨਾਲ ਜੀ। ਅੱਛਾ ਸ਼ਰਮੀਲਾ ਜੀ, ਇਦਾਂ ਹੀ ਆਪਾਂ ਅਗਲੇ ਸਵਾਲ ਵੱਲ ਵਧਦੇ ਹਾਂ।
ਜੀ ਜ਼ਰੂਰ
ਜਿਵੇਂ ਕਿ ਅੱਜ ਕੱਲ ਗੱਲ ਕਰਾਂਗੇ ਆਪਾਂ ਗਾਇਕੀ ਦੀ।
ਜੀ
ਗਾਇਕੀ ਦੇ ਵਿੱਚ ਹਥਿਆਰ, ਗੁੰਡਾਗਰਦੀ, ਬਹੁਤ ਭੜਕਾਊ ਗੀਤ ਗਾ ਆਏ ਆ ਰਹੇ ਨੇ ਮਾਰਕੀਟ ਦੇ ਵਿੱਚ।
ਜੀ।
ਤੁਸੀਂ ਇਹਦੇ ਬਾਰੇ ਕੀ ਰਾਏ ਦੇਣਾ ਚਾਹੋਗੇ?
ਦੇਖੋ ਜੀ, ਜੇ ਕੋਈ ਗਾਇਕ ਲੱਚਰ ਗਾਇਕੀ ਗਾ ਰਿਹਾ ਤਾਂ ਉਸ ਨੂੰ ਸੁਣਨ ਵਾਲਾ ਉਸਦੇ ਬਰਾਬਰ ਦਾ ਹੱਕਦਾਰ ਹੈ ਲੱਚਰ ਗਾਇਕੀ ਫੈਲਾਉਣ ਦੇ ਵਿੱਚ।
ਹਾਂਜੀ, ਬਿਲਕੁਲ ਜੀ।
ਜੇ ਅੱਜ ਅਸੀਂ ਲੱਚਰ ਗਾਇਕੀ ਬੰਦ ਕਰ ਦਈਏ ਤਾਂ ਲੱਚਰ ਗਾਇਕੀ ਆਪਣੇ ਆਪ ਬੰਦ ਹੋ ਜਾਏਗੀ।
ਬਿਲਕੁਲ ਜੀ, ਬਹੁਤ ਵਧੀਆ ਰਾਏ ਦਿੱਤੀ ਸ਼ਰਮੀਲਾ ਜੀ ਨੇ।
ਹਾਂਜੀ, ਹੁਣ ਮੈਂ ਤੁਹਾਨੂੰ ਆਪਣੀ ਗੱਲ ਦੱਸਦਾ,
ਅੱਛਾ, ਸ਼ਰਮੀਲਾ ਜੀ ਹੁਣ ਆਪਣੀ ਸੱਚੀ ਕੋਈ ਗੱਲ ਦੱਸਣਗੇ।
ਉਹ ਸੁਣ ਤੇ ਲੈ ਪਹਿਲਾਂ।
ਦੱਸੋ ਦੱਸੋ।
ਪਿਛਲੇ ਕੁਝ ਕੁ ਮਹੀਨੇ ਪਹਿਲਾਂ ਮੈਂ ਆਪਣਾ ਇੱਕ ਗੀਤ ਕਰਵਾਇਆ ਸੀ, ਜਿਸ ਦਾ ਨਾਮ ਮੈਂ ਰੱਖਿਆ ਸੀ ਵਿਰਲੇ ਹੀ ਗਾਉਂਦੇ ਚੰਗਾ।
ਹਾਂਜੀ, ਠੀਕ ਹੈ ਜੀ। ਵਾਹ, ਕਿਆ ਬਾਤ ਹੈ, ਕਿੰਨਾ ਸੋਹਣਾ ਨਾਂ ਦਿੱਤਾ ਹੈ, ਵਿਰਲੇ ਹੀ ਗਾਉਂਦੇ ਚੰਗਾ।
ਇਸ ਗੀਤ ਤੇ ਮੈਂ ਆਪਣੀ ਦੋ ਕਨਾਲ ਜ਼ਮੀਨ ਵੇਚ ਕੇ
ਸ਼ਰਮੀਲਾ ਜੀ ਨੇ ਦੋ ਕਨਾਲ ਜ਼ਮੀਨ ਵੇਚੀ ਗੀਤ ਲਈ।
ਇਸ ਨੂੰ ਰਿਲੀਜ਼ ਕਰਵਾਇਆ ਸੀ
ਅੱਛਾ ਜੀ,
ਤੇ ਇਸ ਨੂੰ ਪੰਜਾਹ ਹਜ਼ਾਰ ਵਿਊ ਵੀ ਨਹੀਂ ਆਏ।
ਬੜੀ ਮਾੜੀ ਗੱਲ ਹੈ ਜੀ, ਇੰਨਾ ਵਧੀਆ ਨਾਂ ਸੀ ਗਾਣੇ ਦਾ, ਤੁਸੀਂ ਵਿਊ ਹੀ ਨਹੀਂ ਦਿੱਤੇ ਗਾਣੇ ਨੂੰ।
ਹੁਣ ਮੈਂ ਆ ਪਿਛਲੇ ਹਫਤੇ ਆਪਣਾ ਇੱਕ ਗੀਤ ਕਰਵਾਇਆ, ਜਿਸ ਦਾ ਨਾਮ ਮੈਂ ਰੱਖਿਆ ਹੈ ਸਾਨੂੰ ਟੇਢਾ ਟੇਢਾ ਵੇਖ ਕੇ ਨਾ ਲੰਘ ਵੈਰੀਆ, ਨਹੀਂ ਤੇ ਹਿੱਕ ਵਿੱਚ ਫੈਰ ਮਾਰ ਦੂੰ,
ਅੱਛਾ ਜੀ। ਓਏ ਹੋਏ, ਵਾਹ, ਕਿਆ ਬਾਤ ਹੈ, ਬੜੇ ਡਿਫਰੈਂਟ ਨਾਮ ਲੈ ਕੇ ਆਉਂਦੇ ਨੇ ਸ਼ਰਮੀਲਾ ਜੀ ਮਾਰਕੀਟ ਦੇ ਵਿੱਚ ਗਾਣਿਆਂ ਦੇ।
ਹਿੱਕ ਵਿੱਚ ਫੈਰ ਮਾਰ ਦੂੰ। ਇਸ ਗੀਤ ਨੂੰ ਇੱਕ ਹਫਤੇ ਦੇ ਵਿੱਚ ਤੀਹ ਮਿਲੀਅਨ ਵਿਊਜ਼।
ਓ ਵਾਹ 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 ਵਾਹ, ਬਹੁਤ ਬਹੁਤ ਮੁਸੀਬਤਾਂ ਹੋਣ ਸ਼ਰਮੀਲਾ ਜੀ ਤੁਹਾਨੂੰ।
ਮੁਸੀਬਤਾਂ।
ਉਹ ਮੇਰਾ ਮਤਲਬ ਮੁਬਾਰਕਾਂ ਮੁਬਾਰਕਾਂ, ਉਹ ਮਿਸਟੇਕ ਹੋ ਜਾਂਦੀ ਹੈ ਨਾ, ਸੌਰੀ, ਮਾਫ ਕਰਿਓ ਮਾਫ ਕਰਿਓ। ਅੱਛਾ ਸ਼ਰਮੀਲਾ ਜੀ, ਅਖੀਰ ਤੇ ਤੁਸੀਂ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ, ਗਾਇਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਖੀਰ ਦੇ ਵਿੱਚ ਮੈਂ ਦਰਸ਼ਕਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਜੇਕਰ ਕੋਈ ਚੰਗੀ ਚੀਜ਼ ਤੁਹਾਡੇ ਰੂਬਰੂ ਕਰ ਰਿਹਾ ਹੈ ਤਾਂ ਉਸ ਨੂੰ ਸਪੋਰਟ ਜ਼ਰੂਰ ਕਰਨੀ ਚਾਹੀਦੀ ਹੈ।
ਹੂੰ ਬਿਲਕੁਲ ਜੀ, ਸਪੋਰਟ ਕਰਨੀ ਚਾਹੀਦੀ ਹੈ।
ਤੇ ਗਾਇਕਾਂ ਨੂੰ ਮੈਂ ਇੱਕ ਕਵਿਤਾ ਦੇ ਰਾਹੀਂ ਮੈਸੇਜ ਦੇਣਾ ਚਾਹੁੰਦਾ।
ਵਾਹ
ਹੁਣ ਕਿਹੜੇ ਰਾਹੇ ਪੈ ਗਈ ਗਾਇਕੀ, ਹਥਿਆਰਾਂ ਨੂੰ ਲੈ ਕੇ ਬਹਿ ਗਈ ਗਾਇਕੀ। ਤੁਸਾਂ ਸਾਫ਼ ਸੁਥਰਾ ਕਿਉਂ ਗਾਉਣਾ ਛੱਡਿਆ, ਕਿ ਗੰਦ ਪਾਉਣ ਨੂੰ ਰਹਿ ਗਈ ਗਾਇਕੀ।
ਵਾਹ ਜੀ ਵਾਹ,
ਹੁਣ ਰੀਲਾਂ ਉੱਤੇ ਨੱਚਣ ਕੁੜੀਆਂ, ਫਿਲਟਰ ਲਾ ਲਾ ਜੱਚਣ ਕੁੜੀਆਂ। ਮਾਂ ਵੀ ਦਿੰਦੀ ਸਾਥ ਧੀ ਦਾ, ਕਿਉਂ ਪੁੱਠਾ ਸਿੱਧਾ ਟੱਪਣ ਕੁੜੀਆਂ।
ਵਾਹ ਜੀ ਵਾਹ ਜੀ, ਬਹੁਤ ਹੀ ਪਤੇ ਦੀ ਗੱਲ ਕੀਤੀ ਸ਼ਰਮੀਲਾ ਜੀ ਨੇ। ਤੇ ਤੁਸੀਂ ਵੀ ਕਮੈਂਟਾਂ ਦੇ ਵਿੱਚ ਆਪਣੀ ਰਾਏ ਦਿਓ ਕਿ ਲੱਚਰ ਗਾਇਕੀ ਦਾ ਸਾਥ ਦੇਣਾ ਚਾਹੀਦਾ ਜਾਂ ਨਹੀਂ ਦੇਣਾ ਚਾਹੀਦਾ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਸਾਡੀਆਂ ਅਗਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਧੰਨਵਾਦ।